ਰੇਲਵੇ ਓਵਰ ਬ੍ਰਿਜ ਪੰਜ ਸਾਲਾਂ ਤੋਂ ਬਾਅਦ ਅਠਾਈ ਕਰੋੜ ਦੀ ਲਾਗਤ ਨਾਲ ਸ਼ੁਰੂ ਹੋਣ ਤੋਂ ਬਾਅਦ ਦੁਕਾਨਦਾਰਾਂ ਦੀ ਪਰੇਸ਼ਾਨੀ ਜਿਉਂ ਦੀ ਤਿਉਂ। ਦੁਕਾਨਦਾਰਾਂ ਨੇ ਕਿਹਾ ਕਿ ਹਜ਼ਾਰਾਂ ਦੁਕਾਨਾਂ ਦੇ ਮਾਲਕ ਪਿਛਲੇ ਪੰਜ ਸਾਲਾਂ ਤੋਂ ਸਨ ਪਰੇਸ਼ਾਨ, ਕਿਉਂਕਿ ਕਰੀਬ ਪੰਜ ਛੇ ਸਾਲ ਤੋਂ ਪੁਲ ਦਾ ਕੰਮ ਉਸਾਰੀ ਅਧੀਨ ਸੀ, ਜਿਸ ਕਰਕੇ ਦਰਜਨਾਂ ਪਿੰਡਾਂ ਤੋਂ ਲੋਕ ਇਸ ਪਾਸੇ ਆਉਂਦੇ ਸਨ। ਉਨ੍ਹਾਂ ਕਿਹਾ ਕਿ ਪੁਲ ਪਿਛਲੇ ਇੱਕ ਮਹੀਨੇ ਤੋਂ ਸ਼ੁਰੂ ਹੋ ਗਿਆ, ਪਰ ਕੋਈ ਵੀ ਬੱਸਾਂ ਵਹੀਕਲ ਅੰਦਰ ਨਹੀਂ ਆਉਂਦੀਆਂ।
ਕੀ ਨਾਂ ਜੀ ਤੁਹਾਡਾ ਜੀ?
ਮੇਰਾ ਸੁਖਬੀਰ ਸਿੰਘ ਜੀ।
ਕੀ ਮੰਗ ਕਰਦੇ ਹੋ ਅੱਜ ਪਰ ਸਾਰੇ ਇਕੱਠੇ ਹੋਏ?
ਮੰਗ ਇਹੀ ਕਰਦੇ ਹਾਂ ਜੀ ਕਿ ਮਾਹੌਲ ਤੁਹਾਡੇ ਸਾਹਮਣੇ ਹੈ ਜੀ ਪੁਲ ਦਾ ਜੀ। ਇਹ ਪੁਲ ਜਿਹੜਾ ਪਹਿਲੇ ਤਾਂ ਛੇ ਸਾਲ ਤੋਂ ਅਸੀਂ ਇਸ ਦੇ ਨਾਲ ਲੜਦੇ ਰਹੇ, ਕਦੀ ਇਹ ਧਰਨੇ ਲਾ, ਕਦੀ ਉਹ ਧਰਨੇ ਲਾ। ਉਹ ਸੋਲਵ ਹੋਇਆ ਤਾਂ ਦੂਜੀ ਪ੍ਰੋਬਲਮ ਨਾਲ ਕ੍ਰੀਏਟ ਹੋ ਕੇ ਆ ਗਈ ਕਿ ਲੋਕਲ ਬੱਸਾਂ ਅੰਦਰ ਨਹੀਂ ਆਉਣ ਦਿੱਤੀ ਜਾ ਰਹੀਆਂ ਜੀ, ਨਾ ਚੰਡੀਗੜ੍ਹ, ਨਾ ਪਟਿਆਲਾ, ਨਾ ਕੋਈ ਪਿੰਡਾਂ ਦੀ ਬੱਸਾਂ। ਸਾਨੂੰ ਇਹ ਦੱਸੋ ਕਿ ਜਿਹੜਾ ਬਾਈਪਾਸ ਤੇ ਜ਼ੋਰ ਲੱਗਿਆ, ਉਹ ਵੀ ਤਾਂ ਅਸੀਂ ਜ਼ੋਰ ਲਾ ਕੇ ਬੱਸਾਂ ਚੌਂਕ ਤੋਂ ਫਿਰ ਬੱਸ ਸਟੈਂਡ ਜਾਣ ਲੱਗੀਆਂ ਜੀ, ਤਾਂ ਇੱਥੇ ਕੀ ਪ੍ਰੋਬਲਮ ਹੈ? ਅਸੀਂ ਵੀ ਐਸ ਨੌ ਵਰਗੇ ਇੱਕ ਇਨਸਾਨ ਆ, ਦੁਕਾਨਦਾਰ ਆ, ਅਸੀਂ ਵੀ ਚਾਹੁੰਦੇ ਆ ਕਿ ਸਾਡਾ ਬਾਜ਼ਾਰ 'ਚ ਰੌਣਕ ਲੱਗੇ ਤੇ ਥੋੜੀ ਰੌਣਕ ਵਧੇ, ਮਾਹੌਲ ਹੋਵੇ, ਬਾਜ਼ਾਰ ਰੰਗ ਰੋਗਨ, ਬਹੁਤ ਕਸਟਮਰ ਆਵਣ, ਇਹੀ ਚਾਹੁੰਦੇ ਆ। ਤਾਂ ਹੀ ਅਸੀਂ ਚਾਹੁੰਦੇ ਹਾਂ ਕਿ ਬਾਜ਼ਾਰ 'ਚ ਰੌਣਕ ਵਧੇਗੀ ਤੇ ਸਿਸਟਮ ਅੱਛਾ ਹੋਏਗਾ ਜੀ। ਬੇਨਤੀ ਹੈ, ਬੇਨਤੀ ਹੀ ਕਰ ਰਹੇ ਹਾਂ ਔਰ ਬੇਨਤੀ ਸਾਨੂੰ ਸਮਝ ਆ ਰਿਹਾ ਤੇ ਦੁਬਾਰਾ ਧਰਨੇ ਲਾਈਏ ਜਾਂ ਕਿਸ ਤਰ੍ਹਾਂ ਕਰੀਏ, ਸਮਝ ਤੋਂ ਬਾਹਰ ਹੈ।
ਪਹਿਲਾਂ ਪੁਲ ਪਹਿਲਾਂ ਉਸਾਰੀ ਅਧੀਨ ਸੀਗਾ, ਤਿੰਨ ਚਾਰ ਸਾਲ ਦਾ ਪੁਲ ਹੀ ਨਹੀਂ ਬਣਿਆ, ਜਦ ਪਹਿਲਾਂ ਵੀ ਬੜੀ ਪਰੇਸ਼ਾਨੀ ਰਹੀ ਹੋਈ।
ਸਾਨੂੰ ਬਹੁਤ ਪਰੇਸ਼ਾਨੀ, ਪਹਿਲੇ ਛੇ ਸਾਲ ਅਸੀਂ ਪੁਲ ਨਾਲ ਐਵੇਂ ਰਹਿੰਦੇ ਰਹੇ ਜੀ। ਛੇ ਸਾਲ ਬਾਅਦ ਪੁਲ ਤਿਆਰ ਹੋਇਆ। ਉਮੀਦ ਸੀ ਕਿ ਰੌਣਕਾਂ ਲੱਗਣਗੀਆਂ ਵੀ ਸਿਸਟਮ ਸ਼ੁਰੂ ਹੋਏਗਾ, ਪਰ ਦੁਬਾਰਾ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਅੱਗੇ ਪਿੱਛੇ ਦੁਬਾਰਾ ਉਹੀ ਹਾਲ ਹੈ ਜੀ।
ਦੁਕਾਨਦਾਰ ਬੰਦ। ਕੀ ਨਾਂ ਜੀ ਤੁਹਾਡਾ ਜੀ?
ਮੇਰਾ ਹਰਵਿੰਦਰ ਸਿੰਘ ਤਵਨ।
ਕੀ ਕਹਿਣਾ ਚਾਹੁੰਦੇ ਹੋ, ਕੀ ਸਮੱਸਿਆ ਆ ਰਹੀ ਹੈ ਜੀ?
ਸਮੱਸਿਆ ਇਹੀ ਹੋਈ, ਉਹ ਜਦ ਦਾ ਇਹ ਪੁਲ ਬਣੇ ਨੂੰ ਘੱਟੋ ਘੱਟ ਇੱਕ ਮਹੀਨਾ ਹੋ ਗਿਆ, ਇਹਦੇ ਅੰਦਰ ਬੱਸ ਅੱਡੇ ਅੰਦਰ ਕੋਈ ਬੱਸਾਂ ਨਹੀਂ ਆ ਰਹੀਆਂ। ਜੇ ਬੱਸਾਂ ਨਹੀਂ ਆ ਰਹੀਆਂ ਤੇ ਸਾਨੂੰ ਪੁਲ ਦਾ ਕੋਈ ਫਾਇਦਾ ਨਹੀਂ। ਜਿਵੇਂ ਪਹਿਲਾਂ ਸਾਡੀਆਂ ਦੀ ਬੱਸਾਂ ਆਉਂਦੀਆਂ ਸੀ ਰੂਪਨਗਰ, ਆਪਣਾ ਚੰਡੀਗੜ੍ਹ, ਪਟਿਆਲਾ, ਜੀਰਕਪੁਰ ਪਿੰਡਾਂ ਦੀਆਂ, ਇਹ ਮਾਨਕਪੁਰ ਖੇੜਾ, ਇਹ ਬੱਸਾਂ ਆਉਣਗੀਆਂ ਤੇ ਤਾਂ ਹੀ ਇਹ ਸਾਡੇ ਕੰਮ ਬਾਜ਼ਾਰ ਦਾ ਕਾਰੋਬਾਰ ਖੁੱਲੇਗਾ। ਹੁਣ ਸਟੇਸ਼ਨ ਹੈ, ਸਟੇਸ਼ਨ ਤੋਂ ਪਬਲਿਕ ਬਾਹਰ ਆਉਂਦੀ ਹੈ, ਇੱਥੋਂ ਆਉਂਦੀ ਹੈ, ਕੋਈ ਬੱਸ ਨਹੀਂ ਮਿਲਦੀ। ਇੱਥੋਂ ਹੁਣ ਬਾਈ ਬੱਸ ਜਾਣ ਦਾ ਅਗਲੇ ਆਟੋ ਕਰਕੇ ਕੋਈ ਵੀਹ, ਕੋਈ ਪੰਜਾਹ ਜਾਂ ਸੌ ਰੁਪਏ ਲਾ ਕੇ ਜਾ ਕੇ ਉੱਥੇ ਬੱਸ ਅੱਡੇ ਨਵੇਂ ਪਹੁੰਚਦਾ। ਸਾਨੂੰ ਇਹੀ ਐਮਐਲਏ ਸਾਹਿਬ ਅੱਗੇ ਬੇਨਤੀ ਹੈ, ਸਾਡੇ ਬੱਸ ਅੱਡਾ ਪੁਰਾਣਾ ਤੋਂ ਪੁਰਾਣੀਆਂ ਬੱਸਾਂ ਦੁਬਾਰਾ ਫਿਰ ਉੱਦਾਂ ਹੀ ਚਲਾਈ ਜਾਣ ਤਾਂ ਕਿ ਸਾਡੇ ਬਾਜ਼ਾਰ ਦਾ ਕੰਮ ਕਾਰੋਬਾਰ ਵਧੇ।
ਕੀ ਨਾਂ ਜੀ ਤੁਹਾਡਾ ਜੀ?
ਗਗਨਦੀਪ ਸਿੰਘ ਜੀ, ਰਾਜਪੁਰਾ ਤੋਂ।
ਕੀ ਕਹਿਣਾ ਚਾਹੁੰਦੇ ਹੋ ਜੀ ਅੱਜ?
ਅਠਾਈ ਤੋਂ ਤੀਹ ਕਰੋੜ ਰੁਪਈਆ ਲੱਗਣ ਦੇ ਬਾਵਜੂਦ ਵੀ ਬੱਸਾਂ ਦਾ ਬਹੁਤ ਬੁਰਾ ਹਾਲ ਹੈ। ਬੱਸ ਸ਼ਹਿਰ ਦੇ ਅੰਦਰ ਐਂਟਰ ਨਹੀਂ ਕਰ ਰਹੀ ਹੈ।
ਆਮ ਜਨਤਾ ਪਰੇਸ਼ਾਨ ਹੋ ਰਹੀ ਹੈ। ਸਟੇਸ਼ਨ ਤੋਂ ਬੰਦਾ ਬਾਹਰ ਆਉਂਦਾ ਹੈ ਚੰਡੀਗੜ੍ਹ ਜ਼ੀਰਕਪੁਰ ਜਾਣ ਲਈ, ਉਹਨੂੰ ਪਹਿਲਾਂ ਬਾਈਪਾਸ ਤੇ ਆਟੋ ਕਰਨਾ ਪੈਂਦਾ, ਉਸ ਤੋਂ ਬਾਅਦ ਸੁਣਨੀ ਪੈਂਦੀ ਹੈ। ਗਰਮੀ ਕਦੀ ਪਰੇਸ਼ਾਨੀ ਵੱਖਰੀ, ਬੱਚਿਆਂ ਵਾਲਾ ਪਰ- ਬੰਦਾ ਉਹ ਪਰੇਸ਼ਾਨ ਹੁੰਦਾ। ਤੇ ਇਹੀ ਮੰਗ ਹੈ ਵੀ ਬੱਸਾਂ ਸ਼ਹਿਰ ਅੰਦਰ ਬਣੇ। ਪੰਜਾਹ ਸਾਲ ਪੁਰਾਣਾ ਬੱਸ ਸਟੈਂਡ ਰਾਜਪੁਰੇ ਦਾ, ਜਿਹੜਾ ਬਿਲਕੁਲ ਹੀ ਬਿਲਕੁਲ ਹੀ ਬਿਲਕੁਲ ਕਾਂ ਕਾਂ ਬੋਲਦੇ ਆ, ਕੋਈ ਬੱਸ ਅੰਦਰ ਨਹੀਂ ਆ ਰਹੀ ਹੈ। ਤੇ ਸਾਡੀ ਇਹੀ ਮੰਗ ਹੈ ਪ੍ਰਸ਼ਾਸਨ ਨੂੰ ਕਿ ਹਰ ਤਰ੍ਹਾਂ ਦੀ ਬੱਸਾਂ ਇਹ ਜ਼ੀਰਕਪੁਰ, ਮਾਨਪੁਰ ਖੇੜਾ, ਪਿੰਡਾਂ ਦੀਆਂ, ਖਰੜ, ਰਾਜਪੁਰ ਸਾਰੀ ਬੱਸਾਂ ਅੰਦਰ ਆਉਂਦੀ ਸੀ, ਉਹ ਦੁਬਾਰਾ ਆਈ ਜਾਣ, ਸਟਾਰਟ ਕੀਤੀ ਜਾਵੇ।
ਕਿੰਨੇ ਕੁ ਦੁਕਾਨਦਾਰ ਨੇ, ਕਿੰਨੇ ਕੁ ਕਾਰੋਬਾਰ ਪ੍ਰਭਾਵਿਤ ਹੋ ਰਹੇ ਨੇ?
ਕਾਰੋਬਾਰ ਅੱਸੀ ਨੱਬੇ ਪਰਸੈਂਟ ਪ੍ਰਭਾਵਿਤ ਹੋ ਚੁੱਕਿਆ। ਬਸ ਜਿਹੜੇ ਦੁਕਾਨਦਾਰ ਬੈਠੇ ਹੈ, ਪਰਮਾਤਮਾ ਨਾਲ ਗੱਡੀ ਚੱਲ ਰਹੀ ਹੈ, ਕੰਮਕਾਰ ਦਾ ਕੋਈ ਸਾਧਨ ਨਹੀਂ ਹੈ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਬੱਸਾਂ ਚਾਲੂ ਕੀਤੀ ਜਾਣ। ਐਮਐਲਏ ਸਾਹਿਬ ਨੂੰ ਵੀ ਮੰਗ ਕਰਦੇ ਆ ਵੀ ਆਪਣਾ ਬੱਸ ਸਟੈਂਡ ਐਂਟਰੀ ਕਰਾਈ ਜਾਵੇ ਬੱਸਾਂ ਦੀ, ਤੇ ਉਸ ਤਰ੍ਹਾਂ ਹੀ ਕਾਰੋਬਾਰ ਦੁਬਾਰਾ ਚੱਲਣ ਤੇ ਦੁਕਾਨਦਾਰਾਂ ਨੂੰ ਰੋਜੀ ਰੋਟੀ ਦਾ ਸਾਧਨ ਮਿਲੇ।
ਨਾ ਜੀ ਤੁਹਾਡਾ ਜੀ?
ਸੇਵਾ ਰਾਮ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਸਾਰੇ ਇਕੱਠੇ ਹੋਏ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਅਸੀਂ ਸਾਰੇ ਦੁਕਾਨਦਾਰ ਭਰਾ ਇਕੱਠੇ ਹੋਏ ਹਾਂ, ਐਮਐਲਏ ਸਾਹਿਬ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਛੱਬੀ ਕਰੋੜ ਅਠਾਈ ਕਰੋੜ ਲਾ ਕੇ ਉਹਨਾਂ ਨੇ ਪੁਲ ਚਲਾਤਾ। ਅੱਧੇ ਦੁਕਾਨਦਾਰ ਸਾਡੇ ਦੁਕਾਨਾਂ ਬੰਦ ਕਰਕੇ ਘਰ ਚਲੇ ਗਏ, ਕੋਈ ਕਿੱਥੇ ਚਲਾ ਗਿਆ, ਕੋਈ ਕਿੱਥੇ ਚਲਾ ਗਿਆ। ਇੱਥੇ ਕੋਈ ਗਾਹਕ ਦਾ ਨਾਂ ਨਿਸ਼ਾਨ ਨਹੀਂ ਹੈ। ਪਿੰਡਾਂ ਦੀਆਂ ਬੱਸਾਂ ਨਹੀਂ ਆ ਰਹੀਆਂ, ਹੋਰ ਜੀਰਕਪੁਰ ਦੀਆਂ, ਪੀਆਰਟੀਸੀ ਦੀਆਂ ਕੋਈ ਬੱਸ ਨਹੀਂ ਅੰਦਰ ਆ ਰਹੀ। ਇਸ ਕਰਕੇ ਸਾਡਾ ਜਿਹੜਾ ਕਾਰੋਬਾਰ ਹੈ, ਬਿਲਕੁਲ ਠੱਪ ਹੈ। ਸਾਡੇ ਹੱਥ ਜੋੜ ਕੇ ਐਮਐਲਏ ਸਾਹਿਬ ਨੂੰ ਇਹੀ ਬੇਨਤੀ ਹੈ, ਕੋਈ ਪਿੰਡਾਂ ਦੀਆਂ ਬੱਸਾਂ ਚਲਾਈਆਂ ਜਾਣ ਚੰਡੀਗੜ੍ਹ, ਜੀਰਕਪੁਰ। ਜਿਵੇਂ ਮੁਸਾਫਿਰ ਬਾਹਰ ਤੋਂ ਆਉਂਦੇ ਆ, ਛੋਟੇ ਛੋਟੇ ਬੱਚੇ ਨਾਲ ਹੁੰਦੇ, ਗਰਮੀ ਤੇਜ਼ ਹੁੰਦੀ ਹੈ, ਉਹ ਕਿਰਾਇਆ ਭਰ ਕੇ ਬਾਈਪਾਸ ਤੇ ਜਾਂਦੇ ਆ, ਫਿਰ ਉਹਨਾਂ ਨੂੰ ਚੰਡੀਗੜ੍ਹ ਦੀ ਬੱਸ ਮਿਲਦੀ ਹੈ ਜਾਂ ਜੀਰਕਪੁਰ ਦੀ, ਉਹ ਵੀ ਪਰੇਸ਼ਾਨ ਨੇ। ਇਸ ਕਰਕੇ ਸਾਡੀ ਬਾਰ-ਬਾਰ ਇਹ ਬੇਨਤੀ ਹੈ ਕਿ ਉਹੀ ਬੱਸਾਂ ਪੁਰਾਣੀਆਂ ਪਿੰਡਾਂ ਦੀਆਂ, ਪੀਆਰਟੀਸੀ ਦੀਆਂ ਅੰਦਰ ਭੇਜਣ, ਤਾਂ ਕੋਈ ਇੱਥੇ ਕੰਮ ਚੱਲੇਗਾ।
प्रॉपर्टी बेचने और खरीदने के लिए संपर्क करें फेयर डील प्रॉपर्टीज।